ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਕੱਦ ਮਧਰਾ ਤੇ ਰੰਗ ਗੋਰਾ ਸੀ, ਬਿੱਲੀਆਂ ਅੱਖਾਂ ਤੇ ਵਾਲ ਛੋਟੇ, ਸਰੀਰ ਦੀ ਥੋੜ੍ਹੀ ਜਿਹੀ ਮੋਟੀ ਸੀ। ਉਦੋਂ ਮੈਂ ਬਹੁਤ ਹੀ ਛੋਟੀ ਸੀ ਜਦੋਂ ਮੈਂ ਪਹਿਲੀ ਵਾਰ ਕਿਸੇ ਨੂੰ ਉਹ ਸਭ ਕੁਝ ਕਰਦੇ ਵੇਖਿਆ ਤੇ ਇਹ ਕੋਈ ਹੋਰ ਨਹੀਂ ਸਗੋਂ ਮੇਰੇ ਆਪਣੇ ਮਾਂ-ਪਿਓ ਸੀ। ਮੈਂ ਸਕੂਲ ਜਾਂਦੀ ਸੀ ਤੇ ਅਚਾਨਕ ਇੱਕ ਦਿਨ ਮੈਂ ਅੱਧੀ ਛੁੱਟੀ ਹੋਈ ਤਾਂ ਘਰ ਆਈ। ਮੇਰੀਆਂ ਸਾਰੀਆਂ ਸਹੇਲੀਆਂ ਅੱਧੀ ਛੁੱਟੀ ਵੇਲੇ ਘਰੇ ਆਈਆਂ ਸੀ ਤੇ ਮੈਂ ਵੀ ਉਹਨਾਂ ਦੇ ਨਾਲ ਆਪਣੇ ਘਰ ਆ ਗਈ। ਜਦੋਂ ਮੈਂ ਘਰ ਆਈ ਤਾਂ ਸਾਡੇ ਘਰ ਦਾ ਦਰਵਾਜ਼ਾ ਖੁੱਲ੍ਹਾ ਸੀ ਤਾਂ ਮੈਂ ਅਚਾਨਕ ਮੈਨੂੰ ਕੋਈ ਆਵਾਜ਼ ਸੁਣੀ। ਮੈਂ ਪਹਿਲਾਂ ਥੋੜ੍ਹਾ ਡਰ ਗਈ ਕਿ ਸ਼ਾਇਦ ਕੋਈ ਓਪਰਾ ਬੰਦਾ ਜਾਂ ਕੋਈ ਚੋਰ ਵਗੈਰਾ ਘਰ ਆਇਆ ਹੋਊਗਾ। ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਇਹ ਆਵਾਜ਼ ਆਉਂਦੀ ਆ, ਤਾਂ ਮੈਂ ਹੌਲੀ-ਹੌਲੀ ਕਮਰੇ ਵੱਲ ਗਈ। ਜਦੋਂ ਮੈਂ ਕਮਰੇ ਦੇ ਕੋਲ ਗਈ ਤਾਂ ਮੈਨੂੰ ਹੋਰ ਵੀ ਆਵਾਜ਼ ਆਉਣ ਲੱਗ ਪਈ। ਖਿੜਕੀ ਦੇ ਰਾਹੀਂ ਅੰਦਰ ਦੇਖਿਆ ਤਾਂ ਮੇਰੇ ਮਾਂ-ਪਿਓ ਉਹ ਸਭ ਕੁਝ ਕਰਦੇ ਸੀ। ਮੈਂ ਤਾਂ ਹੈਰਾਨ ਹੋਈ ਸੀ। ਮੈਨੂੰ ਇਹਨਾਂ ਚੀਜ਼ਾਂ ਦਾ ਬਿਲਕੁਲ ਵੀ ਨਹੀਂ ਪਤਾ ਸੀ। ਪਰ ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਂ ਕੱਲ੍ਹ ਨੂੰ ਫਿਰ ਵੇਖਾਂ, ਇੱਦਾਂ ਇਹ ਕਿਉਂ ਕਰਦੇ ਆ। ਮੈਂ ਚੁੱਪ ਕਰਕੇ ਘਰੋਂ ਬਾਹਰ ਆ ਗਈ ਤੇ ਆਪਣੀ ਸਹੇਲੀ ਦੇ ਘਰ ਚਲੀ ਗਈ। ਉੱਥੇ ਮੈਂ ਆ ਕੇ ਬੈਠੀ ਤਾਂ ਉਹ ਰੋਟੀ ਖਾਂਦੀ ਸੀ। ਉਹ ਮੈਨੂੰ ਕਹਿਣ ਲੱਗੀ, "ਸੁੱਖੀ, ਤੂੰ ਵੀ ਰੋਟੀ ਖਾ ਲੈ।" ਮੈਂ ਕਿਹਾ, "ਨਹੀਂ, ਮੈਂ ਨਹੀਂ ਖਾਣੀ।" ਮੇਰੀਆਂ ਅੱਖਾਂ ਅੱਗੇ ਵਾਰ-ਵਾਰ ਉਹੀ ਸਭ ਕੁਝ ਆਈ ਜਾਂਦਾ ਸੀ। ਉਹ ਕਹਿੰਦੀ, "ਤੂੰ ਕਿਉਂ ਨਹੀਂ ਖਾਣੀ? ਤੂੰ ਘਰੋਂ ਖਾ ਕੇ ਆਈ ਆ?" ਮੈਂ ਕਿਹਾ, "ਨਹੀਂ, ਮੇਰੇ ਮੰਮੀ ਘਰ ਨਹੀਂ ਸੀ।" ਮੈਂ ਝੂਠ ਬੋਲ ਦਿੱਤਾ ਤਾਂ ਉਹਨੇ ਧੱਕੇ ਨਾਲ ਮੈਨੂੰ ਇੱਕ ਰੋਟੀ ਖਵਾ ਦਿੱਤੀ। ਮੈਂ ਰੋਟੀ ਖਾਂਦੀ ਨੇ ਉਹਦੇ ਨਾਲ ਹੀ ਵਾਪਸ ਸਕੂਲ ਚਲੀ ਗਈ। ਮੇਰਾ ਮਨ ਨਹੀਂ ਲੱਗਦਾ ਸੀ ਪੜ੍ਹਾਈ ਵਿੱਚ। ਮੇਰੀਆਂ ਅੱਖਾਂ ਅੱਗੇ ਵਾਰ-ਵਾਰ ਉਹੀ ਸਭ ਕੁਝ ਆਈ ਜਾਂਦਾ ਸੀ। ਮੈਂ ਪਤਾ ਨਹੀਂ ਕਿੱਦਾਂ ਆਪਣਾ ਟਾਈਮ ਕੱਢਿਆ ਤੇ ਪੂਰੀ ਛੁੱਟੀ ਹੋਣ ਤੇ ਫਿਰ ਘਰ ਆ ਗਈ। ਜਦੋਂ ਮੈਂ ਘਰ ਆਈ ਤਾਂ ਡੈਡੀ ਘਰ ਨਹੀਂ ਸੀ ਤੇ ਮੰਮੀ ਆਰਾਮ ਨਾਲ ਸੁੱਤੀ ਪਈ ਸੀ। ਮੈਂ ਆਵਾਜ਼ ਮਾਰੀ ਤਾਂ ਮੰਮੀ ਨੇ ਝੱਟ ਅੱਖਾਂ ਖੋਲ੍ਹੀਆਂ ਤੇ ਮੈਨੂੰ ਪਾਣੀ ਲਿਆ ਕੇ ਦਿੱਤਾ। ਬੜੇ ਪਿਆਰ ਨਾਲ ਮੈਨੂੰ ਕਹਿਣ ਲੱਗੀ, "ਆ ਗਈ ਮੇਰੀ ਧੀ?" ਮੈਂ ਵੀ ਮੰਮੀ ਨੂੰ ਪਿਆਰ ਨਾਲ ਜੱਫੀ ਪਾਈ, ਪਰ ਮੈਂ ਉਹਨੂੰ ਕੁਝ ਵੀ ਇੱਦਾਂ ਦਾ ਫੀਲ ਨਹੀਂ ਹੋਣ ਦਿੱਤਾ ਕਿ ਮੈਂ ਦੁਪਹਿਰ ਨੂੰ ਕੁਝ ਵੇਖ ਕੇ ਗਈ ਸੀ। ਫਿਰ ਮੈਂ ਅਗਲੇ ਦਿਨ ਸਕੂਲ ਚਲੀ ਗਈ ਤੇ ਸੋਚਿਆ ਕਿ ਕਿਉਂ ਨਾ ਅੱਜ ਫਿਰ ਮੈਂ ਦੁਪਹਿਰ ਨੂੰ ਘਰ ਜਾਵਾਂ, ਜਦ ਕਿ ਮੇਰੀ ਮੰਮੀ ਦੁਪਹਿਰ ਦਾ ਖਾਣਾ ਵੀ ਮੇਰੇ ਟਿਫਨ ਵਿੱਚ ਸਕੂਲ ਹੀ ਭੇਜਦੀ ਸੀ, ਪਰ ਮੈਂ ਫਿਰ ਵੀ ਘਰੇ ਆਉਂਦੀ ਸੀ। ਮੈਂ ਦੁਪਹਿਰ ਨੂੰ ਫਿਰ ਆਪਣੀਆਂ ਸਹੇਲੀਆਂ ਦੇ ਨਾਲ ਘਰ ਆਈ ਤਾਂ ਮੰਮੀ ਡੈਡੀ ਫਿਰ ਇੱਕ ਕਮਰੇ ਵਿੱਚ ਸੀ, ਪਰ ਅੱਜ ਖਿੜਕੀ ਲੱਗੀ ਹੋਈ ਸੀ। ਮੈਨੂੰ ਅੱਜ ਕੁਝ ਵੀ ਨਹੀਂ ਦਿਸਿਆ। ਫਿਰ ਮੈਂ ਸੋਚਿਆ ਕਿ ਉਹੀ ਸਭ ਕੁਝ ਹੁੰਦਾ ਹੋਊਗਾ, ਪਰ ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਸੀ। ਛੋਟੀ ਵਿੱਚ ਮੈਂ ਆਪਣੀਆਂ ਅੱਖਾਂ ਦੇ ਨਾਲ ਕੀ ਵੇਖ ਲਿਆ ਸੀ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ। ਫਿਰ ਹੌਲੀ-ਹੌਲੀ ਮੈਂ ਵੱਡੀ ਹੋਈ। ਜਦੋਂ ਮੈਂ ਸੱਤਵੀਂ ਕੁ ਕਲਾਸ ਵਿੱਚ ਹੋਈ ਤਾਂ ਮੈਨੂੰ ਇਹਨਾਂ ਚੀਜ਼ਾਂ ਦੀ ਸਮਝ ਆ ਗਈ ਸੀ ਕਿ ਇੱਕ ਮਰਦ ਤੇ ਔਰਤ ਦੇ ਵਿੱਚ ਇਹ ਸਭ ਕੁਝ ਹੁੰਦਾ। ਤਾਂ ਸੱਤਵੀਂ ਕਲਾਸ ਵਿੱਚ ਮੈਨੂੰ ਸਾਰੀ ਸਮਝ ਸੀ। ਮੈਂ ਹੁਣ ਪਹਿਲਾਂ ਵਰਗੀ ਨਿਆਣੀ ਨਹੀਂ ਰਹੀ ਸੀ। ਮੈਂ ਆਪਣੀਆਂ ਸਹੇਲੀਆਂ ਨਾਲ ਵੀ ਇਸ ਟੌਪਿਕ 'ਤੇ ਗੱਲ ਕਰਦੀ ਸੀ ਤੇ ਉਹ ਵੀ ਮੈਨੂੰ ਕਹਿੰਦੀਆਂ ਸੀ ਕਿ ਹਾਂ, ਇਹ ਸਭ ਕੁਝ ਇੱਦਾਂ ਹੀ ਹੁੰਦਾ। ਮੇ ਮੈਨੂੰ ਇਹ ਗੱਲ ਪੱਕੀ ਹੋ ਗਈ ਸੀ ਕਿ ਹਾਂ, ਇਹ ਤਾਂ ਸਭ ਕੁਝ ਨੋਰਮਲ ਗੱਲ। ਮੈਂ ਤਾਂ ਇਹ ਸਭ ਨੂੰ ਕਦੇ ਵੱਡੀ ਗੱਲ ਸਮਝਿਆ ਹੀ ਨਹੀਂ ਸੀ। ਸਿਰਫ ਨੋਰਮਲ ਗੱਲ ਸਮਝ ਕੇ ਹੀ ਮੈਂ ਆਪ ਅੱਠਵੀਂ ਕਲਾਸ ਵਿੱਚ ਇੱਕ ਮੁੰਡੇ ਨੂੰ ਪਿਆਰ ਕਰ ਬੈਠੀ ਤੇ ਉਹਦੇ ਨਾਲ ਫੋਨ 'ਤੇ ਗੱਲਾਂ ਕਰਨ ਲੱਗ ਪਈ। ਉਹਨੇ ਮੈਨੂੰ ਚੋਰੀ ਦਾ ਫੋਨ ਵੀ ਲੈ ਕੇ ਦਿੱਤਾ ਸੀ। ਜਦ ਕਿ ਮੈਂ ਜਦੋਂ ਥੋੜ੍ਹੀ ਵੱਡੀ ਜਿਹੀ ਹੋਈ ਤਾਂ ਮੈਂ ਉਹਨੂੰ ਕਿਹਾ ਕਿ ਕਿਉਂ ਨਾ ਆਪਾਂ ਵਿਆਹ ਕਰਵਾ ਲਈਏ। ਉਹ ਮੈਨੂੰ ਮੌਕੇ 'ਤੇ ਜਵਾਬ ਦੇ ਗਿਆ, ਕਹਿਣ ਲੱਗਿਆ ਕਿ ਨਹੀਂ, ਆਪਾਂ ਤਾਂ ਸਿਰਫ ਟਾਈਮ ਪਾਸ ਹੀ ਕਰਦੇ ਸੀ, ਵਿਆਹ ਤਾਂ ਮੈਂ ਨਹੀਂ ਕਰਾ ਸਕਦਾ, ਇਸ ਲਈ ਤੂੰ ਕਿਤੇ ਹੋਰ ਵਿਆਹ ਕਰਵਾ ਲੈ। ਮੈਂ ਉਸ ਦਿਨ ਬਹੁਤ ਰੋਈ ਸੀ, ਇੱਥੋਂ ਤੱਕ ਕਿ ਮੈਂ ਉਹਦੇ ਨਾਲ ਉਹ ਸਭ ਕੁਝ ਨਹੀਂ ਕੀਤਾ ਸੀ, ਪਰ ਫਿਰ ਵੀ ਉਹਨੇ ਮੈਨੂੰ ਕਰਨ ਤੋਂ ਪਹਿਲਾਂ ਹੀ ਛੱਡ ਦਿੱਤਾ। ਮੈਨੂੰ ਬੜੀ ਹੈਰਾਨੀ ਹੋਈ ਸੀ ਕਿ ਕੋਈ ਵੀ ਮੁੰਡਾ ਇੱਦਾਂ ਦਾ ਨਹੀਂ ਹੋ ਹੋ ਸਕਦਾ ਜੋ ਕੁੜੀ ਨਾਲ ਕੁਝ ਕੀਤੇ ਬਿਨਾਂ ਹੀ ਉਹਨੂੰ ਛੱਡ ਦੇਵੇ, ਪਰ ਇਹ ਕਿਹੋ ਜਿਹਾ ਮੁੰਡਾ ਸੀ ਜੋ ਮੈਨੂੰ ਬਿਨਾਂ ਕੁਝ ਕੀਤੇ ਹੀ ਛੱਡ ਗਿਆ ਸੀ। ਫਿਰ ਮੈਂ ਸੋਚਿਆ ਕਿ ਸ਼ਾਇਦ ਉਹ ਇਹੋ ਜਿਹਾ ਨਹੀਂ ਸੀ, ਸਿਰਫ ਟਾਈਮ ਪਾਸ ਕਰਦਾ ਸੀ ਤੇ ਉਹ ਮੈਨੂੰ ਦਿਲੋਂ ਪਿਆਰ ਵੀ ਨਹੀਂ ਕਰਦਾ ਸੀ। ਮੈਂ ਸੋਚਿਆ ਕਿ ਚਲੋ, ਮੇਰੀ ਇੱਜ਼ਤ ਤਾਂ ਬਚ ਹੀ ਗਈ ਹੈ। ਟਾਈਮ ਲੰਘਦਾ ਗਿਆ ਤਾਂ ਮੈਂ ਦਸਵੀਂ ਪਾਸ ਕਰ ਲਈ। ਸਾਡੇ ਘਰ ਦੇ ਹਾਲਾਤ ਠੀਕ ਠਾਕ ਜਿਹੇ ਸੀ। ਡੈਡੀ ਵੀ ਆਪਣਾ ਖੁੱਲ੍ਹਾ ਕੰਮ ਕਰਦੇ ਸੀ ਤੇ ਮੰਮੀ ਘਰ ਦੇ ਕੰਮਾਂ ਵਿੱਚ ਰੁੱਝੀ ਰਹਿੰਦੀ ਸੀ। ਮੇਰੇ ਛੋਟੇ ਭੈਣ ਭਰਾ ਉਹ ਵੀ ਸਕੂਲ ਜਾਂਦੇ ਸੀ। ਮੈਂ ਵੱਡੀ ਸੀ। ਹੌਲੀ ਹੌਲੀ ਡੈਡੀ ਨੇ ਸੋਚਿਆ ਕਿ ਕਿਉਂ ਨਾ ਹੁਣ ਸੁੱਖੀ ਦਾ ਵੀ ਬੋਝ ਹਲਕਾ ਕਰ ਦਈਏ। ਮੈਂ ਪਿੰਡ ਦਾ ਸਕੂਲ ਬਾਰ੍ਹਵੀਂ ਤੱਕ ਹੋਣ ਕਰਕੇ ਬਾਰ੍ਹਾਂ ਪੜ੍ਹ ਗਈ ਸੀ। ਮੰਮੀ ਕਹਿੰਦੀ ਸੀ ਕਿ ਬਹੁਤ ਪੜ੍ਹ ਲਈਆਂ, ਹੁਣ ਇਹਨੇ ਅੱਗੇ ਕੀ ਕਰਨਾ, ਵਿਆਹ ਕੇ ਭਾਰ ਹਲਕਾ ਕਰੀਏ ਤੇ ਦੂਸਰੇ ਬੱਚਿਆਂ ਬਾਰੇ ਸੋਚੀਏ। ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦਿੱਤਾ। ਮੈਂ ਕੋਈ ਜ਼ਿਆਦਾ ਚਲਾਕ ਤਾਂ ਨਹੀਂ ਸੀ, ਭੋਲੀ ਭਾਲੀ ਜਿਹੀ ਸੀ। ਫਿਰ ਘਰਦਿਆਂ ਨੇ ਮੇਰੇ ਲਈ ਇੱਕ ਮੁੰਡਾ ਦੇਖਿਆ, ਉਹ ਪੇਂਟ ਦਾ ਕੰਮ ਕਰਦਾ ਸੀ। ਮੈਨੂੰ ਉਹਦਾ ਇਹ ਕੰਮ ਪਸੰਦ ਨਹੀਂ ਸੀ। ਬੇਸ਼ੱਕ ਚੰਗੇ ਪੈਸੇ ਕਮਾਉਂਦਾ ਸੀ, ਪਰ ਫਿਰ ਵੀ ਮੈਨੂੰ ਉਹਦੇ ਇਸ ਕੰਮ ਤੋਂ ਬੜੀ ਖਿਝ ਚੜ੍ਹਦੀ ਸੀ। ਮੰਮੀ ਹੁਣੀ ਕਹਿੰਦੇ ਸੀ ਕਿ ਮੁੰਡਾ ਵਧੀਆ ਕਮਾਈ ਕਰਦਾ, ਸਾਰੀ ਉਮਰ ਤੂੰ ਰੱਜ ਕੇ ਖਾਵੇਂਗੀ ਤੇ ਵਧੀਆ ਜ਼ਿੰਦਗੀ ਜਿਊਵੇਂਗੀ। ਮੇਰਾ ਉਹਦੇ ਨਾਲ ਧੱਕੇ ਨਾਲ ਹੀ ਵਿਆਹ ਕਰ ਦਿੱਤਾ ਸੀ। ਮੈਂ ਵੀ ਰੱਬ ਦੀ ਰਜ਼ਾ ਵਿੱਚ ਹਾਂ ਹਾਂ ਕਰ ਦਿੱਤੀ ਕਿ ਰੱਬ ਜੋ ਕਰਦਾ ਚੰਗੇ ਲਈ ਹੀ ਕਰਦਾ। ਪਰ ਮੈਨੂੰ ਹਾਲੇ ਤੱਕ ਜੋ ਮੈਂ ਆਪਣੀ ਨਿਆਣੀ ਉਮਰ 'ਚ ਅੱਖਾਂ ਨਾਲ ਵੇਖਿਆ ਸੀ, ਉਸ ਚੀਜ਼ ਦੀ ਸਮਝ ਨਹੀਂ ਆਈ ਸੀ ਕਿ ਉਹ ਕੀ ਹੁੰਦਾ। ਮੇਰੇ ਨਾਲ ਅੱਜ ਤੱਕ ਇੱਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਫਿਰ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਤਾਂ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਇੱਕ ਕਮਰੇ ਵਿੱਚ ਭੇਜ ਦਿੱਤਾ। ਮੇਰੇ ਘਰ ਵਾਲੇ ਨੇ ਮੇਰੇ ਨਾਲ ਸੁਹਾਗ ਰਾਤ ਮਨਾਈ।
ਖੂਨ ਦੇ ਪਹਿਲੇ ਦਾਗ ਦੇਖ ਕੇ ਉਹਨੇ ਮੈਨੂੰ ਪਿਆਰ ਨਾਲ ਮੇਰਾ ਮੱਥਾ ਚੁੰਮਿਆ ਤੇ ਕਹਿਣ ਲੱਗਾ, "ਸੁੱਖੀ, ਤੂੰ ਸੱਚੀ ਬਹੁਤ ਚੰਗੀ ਆਂ। ਤੂੰ ਸ਼ਕਲ ਦੀ ਹੀ ਭੋਲੀ ਨਹੀਂ, ਤੂੰ ਅਕਲ ਦੀ ਵੀ ਭੋਲੀ ਐ। ਰੱਬ ਨੇ ਮੈਨੂੰ ਇੰਨੀ ਚੰਗੀ ਘਰਵਾਲੀ ਦਿੱਤੀ ਆ, ਮੈਂ ਤੇਰਾ ਕਦੀ ਵੀ ਦਿਲ ਨਹੀਂ ਦੁਖਣ ਦੇਊਂਗਾ।" ਮੈਂ ਤਾਂ ਹੈਰਾਨ ਹੁੰਦੀ ਸੀ ਕਿ ਮੈਂ ਉਹ ਸਭ ਕੁਝ ਦੇਖਿਆ ਸੀ, ਅੱਜ ਮੇਰੇ ਨਾਲ ਵੀ ਉਹੀ ਸਭ ਕੁਝ ਹੁੰਦਾ ਸੀ, ਪਰ ਮੇਰੇ ਬਹੁਤ ਹੀ ਜ਼ਿਆਦਾ ਦਰਦ ਵੀ ਹੁੰਦੀ ਸੀ ਤੇ ਮੇਰਾ ਘਰ ਵਾਲਾ ਮੇਰਾ ਸਿਰ ਪਲੋਸਦਾ ਸੀ, ਕਹਿੰਦਾ ਸੀ ਕਿ ਇਹ ਸਭ ਕੁਝ ਤਾਂ ਨਾਰਮਲ ਗੱਲ ਆ, ਹਸਬੈਂਡ ਵਾਈਫ ਦੇ ਵਿੱਚ ਇਹ ਸਭ ਕੁਝ ਹੁੰਦਾ ਹੀ ਆ। ਮੈਂ ਸੋਚਿਆ ਕਿ ਸੱਚੀ ਇਹ ਤਾਂ ਸਭ ਨਾਰਮਲ ਜਿਹੀ ਗੱਲ ਆ। ਹੌਲੀ ਹੌਲੀ ਮੈਂ ਆਪਣੇ ਸਹੁਰੇ ਘਰ ਦੀ ਐਡਜਸਟਮੈਂਟ ਕਰ ਲਈ ਸੀ। ਮੇਰਾ ਘਰ ਵਾਲਾ ਕੰਮ ਤੇ ਚਲਾ ਜਾਂਦਾ ਸੀ, ਬਹੁਤ ਹੀ ਚੰਗਾ ਸੀ ਤੇ ਮੈਂ ਘਰੇ ਰਹਿੰਦੀ ਸੀ। ਮੇਰੀ ਸੱਸ ਸਹੁਰਾ ਵੀ ਆਪਣੇ ਕੰਮਾਂ ਕਾਰਾਂ ਤੇ ਚਲੇ ਜਾਂਦੇ ਸੀ। ਮੈਂ ਇਕੱਲੀ ਹੀ ਘਰੇ ਸਾਰਾ ਦਿਨ ਰਹਿੰਦੀ ਸੀ। ਕੁਝ ਟਾਈਮ ਬਾਅਦ ਮੈਂ ਪ੍ਰੈਗਨੈਂਟ ਹੋ ਗਈ ਤੇ ਫਿਰ ਕੁਝ ਟਾਈਮ ਬਾਅਦ ਮੇਰੇ ਮੁੰਡਾ ਵੀ ਹੋ ਗਿਆ। ਜਦੋਂ ਮੇਰੇ ਮੁੰਡਾ ਹੋਇਆ ਤਾਂ ਮੁੰਡਾ ਬੜਾ ਸੋਹਣਾ ਸੀ। ਸਾਰੇ ਬੜੇ ਪਿਆਰ ਨਾਲ ਚੁੱਕਦੇ ਸੀ ਤੇ ਨਾਲੇ ਕਹਿੰਦੇ ਸੀ ਕਿ ਸੁੱਖੀ ਕਰਮਾਂ ਵਾਲੀ ਆਈ ਆ, ਜਿਹਨੇ ਸਾਨੂੰ ਪੋਤੇ ਦਾ ਮੂੰਹ ਦਿਖਾਇਆ। ਕੁਝ ਦਿਨ ਮੈਂ ਆਰਾਮ ਕੀਤਾ ਤੇ ਫਿਰ ਘਰ ਦੇ ਕੰਮਾਂ ਕਾਰਾਂ ਵਿੱਚ ਰੁੱਝ ਗਈ। ਸਾਰਾ ਪਰਿਵਾਰ ਆਪਣੇ ਕੰਮਾਂ ਤੇ ਚਲਾ ਜਾਂਦਾ ਸੀ ਤੇ ਇੱਕ ਦਿਨ ਕੋਈ ਸਾਡੇ ਘਰ ਬੰਦਾ ਆਇਆ, ਜੋ ਮੇਰੇ ਘਰ ਵਾਲੇ ਦਾ ਦੋਸਤ ਸੀ। ਕਹਿਣ ਲੱਗਾ, "ਭਾਬੀ, ਜੱਗੀ ਕਦੋਂ ਆਊਗਾ?" ਮੈਂ ਉਹਨੂੰ ਕਿਹਾ ਕਿ ਪਤਾ ਨਹੀਂ, ਜਦੋਂ ਕੰਮ ਖਤਮ ਹੋ ਗਿਆ ਉਦੋਂ ਹੀ ਆਊਗਾ। ਕਹਿਣ ਲੱਗਾ, "ਠੀਕ ਆ ਭਾਬੀ।" ਕਿੰਨਾ ਚਿਰ ਮੇਰੇ ਵੱਲ ਮੇਰੇ ਮੂੰਹ ਵੱਲ ਹੀ ਦੇਖਦਾ ਰਿਹਾ। ਮੈਂ ਕਿਹਾ ਕਿ ਇੱਦਾਂ ਕੀ ਵੇਖਦਾ? ਕਹਿੰਦਾ, "ਭਾਬੀ, ਤੂੰ ਸੱਚੀ ਬਹੁਤ ਸੋਹਣੀ ਐ। ਮੈਂ ਤਾਂ ਇਹਨਾਂ ਦੇ ਟੱਬਰ ਵਿੱਚ ਤੇਰੇ ਵਰਗੀ ਕੋਈ ਕੁੜੀ ਨਹੀਂ ਦੇਖੀ, ਸੱਚੀ ਬਹੁਤ ਹੀ ਸੋਹਣੀ ਐ।" ਮੈਂ ਤਾਂ ਉਹਦੀ ਗੱਲ ਨੂੰ ਹੱਸ ਕੇ ਟਾਲ ਦਿੱਤਾ ਤੇ ਅੰਦਰ ਚਲੀ ਗਈ। ਉਹ ਉੱਥੇ ਖੜ੍ਹਾ ਰਿਹਾ। ਅਗਲੇ ਦਿਨ ਫਿਰ ਆਇਆ ਤੇ ਕਹਿਣ ਲੱਗਾ, "ਭਾਬੀ, ਘੁੱਟ ਹੀ ਚੱਲ ਚਾਹ ਹੀ ਪਿਲਾ ਦੇ।" ਮੈਂ ਚਾਹ ਬਣਾਈ ਤੇ ਚਾਹ ਪਿਲਾ ਦਿੱਤੀ। ਮੇਰੇ ਦਿਮਾਗ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਸੀ, ਪਰ ਉਹ ਤਾਂ ਕੁਝ ਹੋਰ ਹੀ ਦਿਮਾਗ ਵਿੱਚ ਲੈ ਕੇ ਆਇਆ ਸੀ। ਮੈਂ ਕਮਰੇ ਵਿੱਚ ਗਈ ਤਾਂ ਉਹ ਮੇਰੇ ਮਗਰ ਹੀ ਆ ਗਿਆ। ਮੇਰਾ ਮੁੰਡਾ ਸੁੱਤਾ ਪਿਆ ਸੀ। ਉਹਨੇ ਆਉਂਦੇ ਹੀ ਦਰਵਾਜ਼ੇ ਨੂੰ ਕੁੰਡੀ ਲਾਈ ਤੇ ਮੈਨੂੰ ਪਿੱਛੋਂ ਹੀ ਫੜ ਲਿਆ। ਕਹਿਣ ਲੱਗਾ, "ਚੱਲ ਭਾਬੀ, ਆਪਾਂ ਦੋਵੇਂ ਰੋਮਾਂਸ ਕਰਦੇ ਆਂ। ਤੇਰੇ ਵਰਗੀ ਕੁੜੀ ਵੇਖ ਕੇ ਤਾਂ ਮੇਰਾ ਵੀ ਜੀ ਲਲਚਾ ਹੀ ਜਾਂਦਾ।" ਮੈਂ ਕਿਹਾ ਕਿ ਤੂੰ ਕਿੱਦਾਂ ਦੀਆਂ ਗੱਲਾਂ ਕਰਦਾ, ਮੈਂ ਤੇਰੀ ਭਾਬੀ ਲੱਗਦੀ ਆਂ, ਤੈਨੂੰ ਸ਼ਰਮ ਕਰਨੀ ਚਾਹੀਦੀ ਆ। ਚੱਲ ਛੱਡ ਮੈਨੂੰ ਤੇ ਇੱਥੋਂ ਘਰੋਂ ਭੱਜ ਜਾ। ਕਹਿੰਦਾ, "ਨਹੀਂ ਨਹੀਂ, ਹੁਣ ਤਾਂ ਕੁਝ ਲੈ ਕੇ ਹੀ ਜਾਊਂਗਾ।" ਦੋ ਕੁ ਮਿੰਟ ਮੇਰੇ ਨਾਲ ਪਿਆਰ ਕੀਤਾ ਤੇ ਮੇਰਾ ਵੀ ਮੂਡ ਬਣਾ ਦਿੱਤਾ। ਮੈਂ ਉਹਦੇ ਨਾਲ ਉਹ ਸਭ ਕੁਝ ਕਰ ਲਿਆ ਤੇ ਪਤਾ ਹੀ ਨਹੀਂ ਲੱਗਿਆ ਕਿ ਮੈਂ ਕੀ ਕੀਤਾ। ਇੱਦਾਂ ਹੀ ਜਦੋਂ ਕਿਤੇ ਘਰ ਕੋਈ ਨਾ ਹੁੰਦਾ ਤਾਂ ਜੱਗੀ ਘਰ ਆ ਜਾਂਦਾ ਸੀ। ਇੱਕ ਦਿਨ ਮੇਰੀ ਸੱਸ ਦੁਪਹਿਰ ਨੂੰ ਘਰੇ ਆ ਗਈ। ਉਹਨੇ ਸਾਨੂੰ ਉੱਪਰੋਂ ਹੀ ਫੜ ਲਿਆ। ਕਹਿਣ ਲੱਗੀ, "ਸਾਡੇ ਮਗਰੋਂ ਲੋਕਾਂ ਦੇ ਨਾਲ ਤੂੰ ਖੇਹ ਖਾਂਦੀ ਫਿਰਦੀ ਐਂ। ਅਸੀਂ ਤਾਂ ਤੈਨੂੰ ਘਰੇ ਛੱਡ ਕੇ ਜਾਂਦੇ ਆਂ ਕਿ ਚੱਲ ਘਰ ਦਾ ਧਿਆਨ ਰੱਖਿਆ ਕਰੂਗੀ ਤੇ ਨਾਲੇ ਬੱਚਾ ਪਾ।
ਪਾਲੂਗੀ ਤੇ ਕੰਮ ਵੀ ਨਾ ਕਰੀਂ, ਪਰ ਤੂੰ ਤਾਂ ਸਾਡੀ ਇੱਜ਼ਤ ਮਿੱਟੀ ਵਿੱਚ ਰੋਲ ਕੇ ਰੱਖ ਦਿੱਤੀ। ਮੇਰਾ ਘਰ ਵਾਲਾ ਰਾਤ ਨੂੰ ਘਰੇ ਆਇਆ ਤੇ ਬਹੁਤ ਲੜਾਈ ਹੋਈ। ਉਹਨੇ ਮੈਨੂੰ ਬਹੁਤ ਕੁੱਟਿਆ ਤੇ ਮੇਰੇ ਮਾਪਿਆਂ ਨੂੰ ਫੋਨ ਕਰ ਦਿੱਤਾ, ਸਭ ਕੁਝ ਦੱਸ ਦਿੱਤਾ। ਮੈਂ ਕਿਹਾ ਕਿ ਜੱਗੀ, ਉਹ ਤਾਂ ਵੈਸੇ ਹੀ ਆਇਆ ਸੀ। ਮੇਰੀ ਸੱਸ ਕਹਿੰਦੀ ਕਿ ਮੈਂ ਤਾਂ ਮੈਂ ਤਾਂ ਤੁਹਾਨੂੰ ਆਪ ਦੋਵਾਂ ਨੂੰ ਇੱਕੋ ਕਮਰੇ ਵਿੱਚ ਇਕੱਠੇ ਵੇਖਿਆ। ਗੱਲ ਵੱਧਦੀ ਵੱਧਦੀ ਵੱਧ ਗਈ ਤੇ ਮੇਰੇ ਘਰ ਵਾਲੇ ਨੇ ਗੁੱਸੇ ਨਾਲ ਮੈਨੂੰ ਘਰੋਂ ਕੱਢ ਦਿੱਤਾ। ਕਹਿਣ ਲੱਗਾ ਕਿ ਮੇਰੇ ਘਰੋਂ ਨਿਕਲ ਜਾ, ਤੇਰੇ ਵਰਗੀ ਬਦਚਲਣ ਔਰਤ ਦੀ ਮੈਂ ਮੇਰੇ ਘਰ ਵਿੱਚ ਕੋਈ ਥਾਂ ਨਹੀਂ, ਮੈਨੂੰ ਦੁਬਾਰਾ ਆਪਣੀ ਤੂੰ ਸ਼ਕਲ ਨਾ ਦਿਖਾਈਂ। ਮੈਂ ਉਸ ਘਰੋਂ ਤਾਂ ਆ ਗਈ ਸੀ, ਆਪਣੇ ਪੇਕਿਆਂ ਦੇ ਵਿੱਚ ਵੀ ਰਹਿਣ ਲੱਗ ਪਈ। ਕੁਝ ਦਿਨ ਮੈਂ ਪੇਕੇ ਰਹੀ ਤਾਂ ਮੇਰੇ ਮਾਂ-ਪਿਓ ਮੈਨੂੰ ਰੋਟੀ ਦੇਣੀ ਬਹੁਤ ਹੀ ਔਖੀ ਸਮਝਦੇ ਸੀ। ਫਿਰ ਹੌਲੀ-ਹੌਲੀ ਮੈਂ ਬਾਹਰ ਕੰਮ ਕਰਨ ਲੱਗ ਪਈ। ਮੈਂ ਇੱਕ ਦੋ ਘਰਾਂ ਦੇ ਵਿੱਚ ਕੰਮ ਕਰਨ ਦੇ ਲਈ ਚਲੀ ਜਾਂਦੀ ਸੀ ਤੇ ਮੁੰਡਾ ਮੇਰੀ ਮਾਂ ਸਾਂਭਦੀ ਸੀ। ਮੈਂ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੀ ਸੀ, ਉਹਨਾਂ ਦਾ ਮੁੰਡਾ ਮੈਨੂੰ ਪਸੰਦ ਕਰਦਾ ਸੀ। ਉਹ ਮੈਨੂੰ ਕਹਿਣ ਲੱਗਾ ਕਿ ਸੁੱਖੀ, ਵਿਆਹ ਤੋਂ ਬਾਅਦ ਤਾਂ ਤੂੰ ਦਿਖਣੋਂ ਹੀ ਹਟ ਗਈ, ਤੇਰੇ ਨਾਲ ਕੁੜੀਆਂ ਹਜੇ ਕੁਆਰੀਆਂ ਫਿਰਦੀਆਂ। ਮੈਂ ਕਿਹਾ ਕਿ ਮੇਰੇ ਘਰਦਿਆਂ ਨੇ ਮੇਰਾ ਵਿਆਹ ਕੀਤਾ ਤਾਂ ਮੈਂ ਕਰਾ ਲਿਆ। ਉਸ ਮੁੰਡੇ ਦਾ ਨਾਮ ਸਹਿਜ ਸੀ। ਸਹਿਜ ਨੇ ਮੇਰੇ ਨਾਲ ਉਹ ਸਭ ਕੁਝ ਕੀਤਾ। ਮੈਂ ਉਹਨੂੰ ਕਿਹਾ ਕਿ ਜਾ, ਤੂੰ ਮੈਨੂੰ ਕੁਝ ਪੈਸੇ ਦੇ, ਕਿਉਂਕਿ ਮੈਂ ਆਪਣੇ ਮੁੰਡੇ ਲਈ ਕੁਝ ਜ਼ਰੂਰੀ ਚੀਜ਼ਾਂ ਖਰੀਦਣੀਆਂ। ਉਹ ਮੈਨੂੰ ਕਹਿਣ ਲੱਗਾ ਕਿ ਇਹ ਤੂੰ ਕਿਹੜੀ ਗੱਲ ਕੀਤੀ, ਦੱਸ ਕਿਹੜੀ ਚੀਜ਼ ਦੀ ਲੋੜ ਆ, ਮੈਂ ਤੈਨੂੰ ਉਦੋਂ ਹੀ ਪੈਸੇ ਲਿਆ ਕੇ ਦੇਵਾਂਗਾ। ਮੈਂ ਉਹਦੇ ਕੋਲੋਂ ਦੋ ਹਜ਼ਾਰ ਰੁਪਇਆ ਲਿਆ ਤੇ ਆਪਣੀ ਤੇ ਆਪਣੇ ਬੱਚੇ ਦੀਆਂ ਲੋੜਵੰਦ ਚੀਜ਼ਾਂ ਲੈ ਲਈਆਂ। ਮੇਰੀ ਮਾਂ ਪੁੱਛਦੀ ਵੀ ਸੀ ਕਿ ਤੂੰ ਇਹ ਸਭ ਕੁਝ ਕਿੱਥੋਂ ਲਿਆ? ਮੈਂ ਉਹਨੂੰ ਕਿਹਾ ਕਿ ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਹਾਂ, ਉਹਨਾਂ ਦੇ ਕੋਲੋਂ ਪ ਕੋਲੋਂ ਪੈਸੇ ਲਏ ਸੀ ਤੇ ਉਹਨਾਂ ਪੈਸਿਆਂ ਦੇ ਨਾਲ ਮੈਂ ਇਹ ਚੀਜ਼ਾਂ ਖਰੀਦ ਲਈਆਂ। ਮੇਰੀ ਮਾਂ ਕਹਿਣ ਲੱਗੀ ਕਿ ਹੁਣ ਤਾਂ ਤੈਨੂੰ ਸਾਰੀ ਉਮਰ ਇੱਥੇ ਹੀ ਲੰਘਾਉਣੀ ਪਊਗੀ, ਲੱਗਦਾ ਜੱਗੀ ਤੈਨੂੰ ਲੈਣ ਹੀ ਨਹੀਂ ਆਊਗਾ। ਜੇ ਤੂੰ ਚੰਗੀ ਬਣ ਕੇ ਰਹਿੰਦੀ ਤਾਂ ਕੀ ਲੋੜ ਸੀ ਆਪਣਾ ਘਰ ਪੱਟਣ ਦੀ? ਤੂੰ ਇਹੋ ਜਿਹੀ ਕਦੋਂ ਤੋਂ ਹੋ ਗਈ? ਇੱਥੇ ਤਾਂ ਤੂੰ ਬਹੁਤ ਹੀ ਸਹੀ ਰਹਿੰਦੀ ਸੀ, ਸ਼ਾਇਦ ਸਾਨੂੰ ਸ਼ਿਕਾਇਤ ਦਾ ਤੂੰ ਮੌਕਾ ਨਹੀਂ ਦਿੱਤਾ ਸੀ, ਪਰ ਅੱਜ ਤੂੰ ਵਿਆਹ ਕਰਵਾ ਕੇ ਘਰ ਆਣ ਕੇ ਬੈਠ ਗਈ, ਸਾਨੂੰ ਚੰਗਾ ਨਹੀਂ ਲੱਗਦਾ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੰਮੀ, ਤੁਸੀਂ ਫਿਕਰ ਨਾ ਕਰੋ, ਜੱਗੀ ਆਪੇ ਮੈਨੂੰ ਆ ਕੇ ਲੈ ਕੇ ਜਾਊਗਾ। ਉਹਨੂੰ ਪਤਾ ਕਿ ਔਰਤਾਂ ਬਿਨਾਂ ਘਰ ਨਹੀਂ ਚੱਲਦੇ। ਮੇਰੇ ਤੋਂ ਜ਼ਰੂਰ ਗਲਤੀ ਹੋ ਗਈ ਹੋਊਗੀ, ਪਰ ਮੈਂ ਹਮੇਸ਼ਾ ਇਹੋ ਜਿਹੀ ਗਲਤੀ ਥੋੜ੍ਹਾ ਕਰੂੰਗੀ। ਮੈਂ ਕਿੰਨਾ ਟਾਈਮ ਆਪਣੀ ਮਾਂ ਨਾਲ ਦੁੱਖ ਸੁੱਖ ਫੋਲਿਆ ਤੇ ਇੰਨੇ ਟਾਈਮ ਨੂੰ ਸਹਿਜ ਦਾ ਫੋਨ ਆ ਗਿਆ। ਕਹਿਣ ਲੱਗਾ ਕਿ ਜੇ ਕੁਝ ਜ਼ਿਆਦਾ ਪੈਸਿਆਂ ਦੀ ਲੋੜ ਆ ਤਾਂ ਦੱਸ, ਮੇਰੇ ਕੋਲ ਇੱਕ ਬੰਦਾ ਹੈਗਾ, ਉਹ ਤੇਰੀ ਲੋੜ ਆ ਤੇ ਜੇ ਤੈਨੂੰ ਪੈਸਿਆਂ ਦੀ ਲੋੜ ਆ ਤਾਂ ਤੂੰ ਦੱਸ ਦੇ। ਮੈਂ ਕਿਹਾ ਕਿ ਦੱਸ ਕਿਹੋ ਜਿਹਾ? ਉਹ ਮੈਨੂੰ ਕਹਿਣ ਲੱਗਾ ਕਿ ਇਹ ਜਿੱਦਾਂ ਦੇ ਪੈਸੇ ਉੱਦਾਂ ਦਾ ਬੰਦਾ। ਮੈਂ ਉਹਨੂੰ ਕਿਹਾ ਕਿ ਠੀਕ ਆ, ਮੈਂ ਕੱਲ੍ਹ ਨੂੰ ਆਊਂਗੀ। ਮੈਂ ਕੱਲ੍ਹ ਦਾ ਕਹਿ ਕੇ ਸਵੇਰੇ ਤੜਕੇ ਹੀ ਉਹਨਾਂ ਦੇ ਘਰ ਕੰਮ ਕਰਨ ਦੇ ਲਈ ਚਲੀ ਗਈ। ਕੰਮ ਕਰਕੇ ਸਹਿਜ ਮੈਨੂੰ ਆਪਣੀ ਮੋਟਰ 'ਤੇ ਲੈ ਗਿਆ। ਉੱਥੇ ਉਹਨੇ ਮੈਨੂੰ ਕਿਸੇ ਮੁੰਡੇ ਨਾਲ ਟਕਰਾਇਆ। ਉਹਨੇ ਮੈਨੂੰ ਪੂਰਾ ਪੰਜ ਹਜ਼ਾਰ ਰੁਪਏ ਦਿੱਤਾ ਤੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ। ਮੈਂ ਸੋਚਿਆ ਕਿ ਇਹ ਕੰਮ ਕਰਨ ਵਿੱਚ ਮੈਨੂੰ ਕਾਫੀ ਪੈਸਾ ਮਿਲਦਾ।
ਕਿਉਂ ਨਾ ਮੈਂ ਇਹੀ ਕੰਮ ਕਰਨ ਲੱਗ ਜਾਵਾਂ। ਮੈਂ ਸਹਿਜ ਨੂੰ ਕਿਹਾ ਕਿ ਜੇ ਤੇਰੇ ਕੋਲ ਕੋਈ ਇਹੋ ਜਿਹਾ ਮੁੰਡਾ ਹੋਰ ਹੈ ਤਾਂ ਤੂੰ ਉਹਨੂੰ ਵੀ ਬੁਲਾ ਲਿਆ ਕਰ, ਕੋਈ ਗੱਲ ਨਹੀਂ, ਮੈਂ ਤੈਨੂੰ ਮਨ੍ਹਾ ਨਹੀਂ ਕਰੂੰਗੀ। ਉਹ ਮੈਨੂੰ ਕਹਿਣ ਲੱਗਾ ਕਿ ਮੈਨੂੰ ਹੁਣ ਕੋਈ ਲੋੜ ਨਹੀਂ ਤੇਰੀ, ਮੈਂ ਆਪਣੀ ਪਿਆਸ ਬੁਝਾ ਲਈ ਆ। ਹੁਣ ਜੇ ਕਿਸੇ ਹੋਰ ਨੂੰ ਲੋੜ ਹੋਈ ਤਾਂ ਮੈਂ ਤੇਰੇ ਤੱਕ ਜ਼ਰੂਰ ਪਹੁੰਚਾਊਂਗਾ। ਮੈਂ ਸਹਿਜ ਦੇ ਨਾਲ ਹੀ ਘਰ ਆ ਗਈ ਸੀ। ਇੱਦਾਂ ਹੀ ਕੁਝ ਦਿਨ ਲੰਘੇ ਤਾਂ ਜੱਗੀ ਦਾ ਫੋਨ ਆ ਗਿਆ। ਕਹਿਣ ਲੱਗਾ ਕਿ ਸੁੱਖੀ, ਕੱਲ੍ਹ ਤੂੰ ਆਪ ਆਉਣਾ ਜਾਂ ਫਿਰ ਮੈਂ ਲੈਣ ਆਵਾਂ? ਮੈਂ ਉਹਨੂੰ ਕਿਹਾ ਕਿ ਨਹੀਂ ਨਹੀਂ, ਮੈਂ ਨਹੀਂ ਆਉਣਾ। ਮੈਂ ਉਹਦੇ ਨਾਲ ਗੁੱਸੇ ਹੋ ਕੇ ਫੋਨ ਕੱਟ ਦਿੱਤਾ ਸੀ। ਅਗਲੇ ਦਿਨ ਜੱਗੀ ਮੈਨੂੰ ਲੈਣ ਆਇਆ ਤੇ ਕਹਿੰਦਾ, ਚੱਲ, ਤੇਰੇ ਬਿਨਾਂ ਤਾਂ ਘਰ ਸੁੰਨਾ ਜਿਹਾ ਲੱਗਦਾ। ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਨਹੀਂ ਜਾਣਾ। ਮੈਂ ਉਹਨੂੰ ਮਨ੍ਹਾ ਕਰ ਦਿੱਤਾ ਕਿਉਂਕਿ ਮੈਂ ਸ਼ਾਮ ਨੂੰ ਸਹਿਜ ਦੇ ਨਾਲ ਇੱਕ ਹੋਰ ਗਾਹਕ ਨੂੰ ਮਿਲਣਾ ਸੀ ਤੇ ਉਹਦੇ ਨਾਲ ਮੈਂ ਕੁਝ ਜ਼ਿਆਦਾ ਪੈਸਿਆਂ ਦੀ ਗੱਲ ਕੀਤੀ ਸੀ। ਮੈਂ ਜੱਗੀ ਨੂੰ ਬਿਨਾਂ ਕੋਈ ਜਵਾਬ ਦਿੱਤੇ ਹੀ ਵਾਪਸ ਭੇਜ ਦਿੱਤਾ। ਮੇਰੀ ਮਾਂ ਕਹਿਣ ਲੱਗੀ ਕਿ ਜੱਗੀ ਜਦੋਂ ਇਹਦਾ ਮਨ ਹੋਊਗਾ ਅਸੀਂ ਭੇਜ ਦੇਵਾਂਗੇ, ਥੋੜ੍ਹਾ ਬਹੁਤਾ ਗੁੱਸਾ ਤਾਂ ਹੁੰਦਾ ਹੀ ਆ। ਉਹ ਕਹਿੰਦਾ ਕਿ ਨਹੀਂ ਮੰਮੀ, ਮੈਂ ਇਹਨਾਂ ਮਾਂ ਪੁੱਤਾਂ ਨੂੰ ਇਹਨਾਂ ਦੀ ਗਲਤੀ ਮਾਫ਼ ਕਰਕੇ ਵੀ ਆਪਣੇ ਕੋਲ ਰੱਖਣ ਲਈ ਤਿਆਰ ਆ, ਪਰ ਫਿਰ ਵੀ ਇਹ ਜਾਣ ਤੋਂ ਮਨ੍ਹਾ ਕਰਦੀ ਆ ਤਾਂ ਮੈਂ ਕੀ ਸਮਝਾਂ। ਮੇਰੀ ਮਾਂ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਮੈਂ ਸਮਝਾ ਕੇ ਸਵੇਰ ਨੂੰ ਹੀ ਇਹਨੂੰ ਇਹਦੇ ਡੈਡੀ ਦੇ ਨਾਲ ਤੁਹਾਡੇ ਘਰ ਭੇਜ ਦੇਊਂਗੀ, ਤੂੰ ਤੂੰ ਬੇਫਿਕਰ ਰਹਿ, ਉਹ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰੂਗੀ। ਜੱਗੀ ਚਲਾ ਗਿਆ ਤੇ ਮੈਂ ਸ਼ਾਮ ਨੂੰ ਚਾਰ ਵਜੇ ਕੰਮ ਦੇ ਬਹਾਨੇ ਘਰੋਂ ਨਿਕਲੀ ਤੇ ਸਹਿਜ ਦੇ ਨਾਲ ਹੀ ਕਿਤੇ ਚਲੀ ਗਈ। ਉੱਥੇ ਮੈਂ ਸਿਰਫ ਇੱਕ ਬੰਦੇ ਦਾ ਕਰਕੇ ਗਈ ਸੀ, ਪਰ ਅੱਗੋਂ ਮੈਨੂੰ ਤਾਂ ਸੱਤ ਜਾਣਿਆਂ ਨੇ ਘੇਰ ਲਿਆ। ਮੈਂ ਸਹਿਜ ਨੂੰ ਕਿਹਾ ਕਿ ਇਹ ਕੀ ਆ? ਉਹ ਕਹਿਣ ਲੱਗਾ ਕਿ ਸੁੱਖੀ, ਮੈਨੂੰ ਨਹੀਂ ਪਤਾ, ਤੂੰ ਆਪ ਹੀ ਕਹਿੰਦੀ ਸੀ ਕਿ ਕੋਈ ਚੰਗੇ ਪੈਸਿਆਂ ਵਾਲੇ ਗਾਹਕ ਹੋਏ ਤਾਂ ਦੱਸੀਂ, ਹੁਣ ਇਹ ਚੰਗੇ ਪੈਸਿਆਂ ਵਾਲੇ ਆ, ਤੂੰ ਆਪ ਹੀ ਸੋਚ ਲੈ। ਮੈਂ ਤਾਂ ਪਹਿਲਾਂ ਡਰ ਗਈ ਸੀ, ਫਿਰ ਮੈਂ ਹੌਸਲਾ ਜਿਹਾ ਕੀਤਾ ਤੇ ਇੱਕ ਮੁੰਡੇ ਨਾਲ ਉਹ ਸਭ ਕੁਝ ਕੀਤਾ। ਹੌਲੀ ਹੌਲੀ ਮੇਰੇ ਨਾਲ ਦੋ ਤਿੰਨ ਜਾਣਿਆਂ ਨੇ ਕਰ ਲਿਆ ਸੀ ਤੇ ਬਾਕੀਆਂ ਨੂੰ ਮੈਂ ਕੁਝ ਦਿਨਾਂ ਬਾਅਦ ਮਿਲਣ ਦਾ ਵਾਅਦਾ ਕੀਤਾ ਸੀ। ਮੇਰੇ ਕੋਲੇ ਅੱਜ ਕਾਫੀ ਪੈਸੇ ਵੀ ਹੋ ਗਏ ਸੀ। ਮੇਰਾ ਇਹ ਧੰਦਾ ਚੱਲ ਪਿਆ ਸੀ ਤੇ ਮੈਂ ਉਹਨਾਂ ਦੇ ਫੋਨ ਨੰਬਰ ਵੀ ਲੈ ਲਏ ਸੀ। ਜਿੱਥੇ ਉਹ ਕਹਿੰਦੇ ਫੋਨ ਕਰਕੇ ਮੈਂ ਉੱਥੇ ਹੀ ਪਹੁੰਚ ਜਾਂਦੀ ਸੀ। ਮੈਂ ਪਤਾ ਨਹੀਂ ਕਿੰਨੇ ਮੁੰਡਿਆਂ ਨਾਲ ਇਹ ਸਭ ਕੁਝ ਕਰ ਲਿਆ ਸੀ ਤੇ ਹਜੇ ਵੀ ਕਰੀ ਜਾਂਦੀ ਸੀ। ਪੈਸਿਆਂ ਦੇ ਲਾਲਚ ਨੇ ਮੈਨੂੰ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚਾ ਦਿੱਤਾ ਸੀ। ਹੌਲੀ ਹੌਲੀ ਮੈਂ ਕਮਜ਼ੋਰ ਹੋਣ ਲੱਗ ਪਈ। ਮੇਰੇ ਵਿੱਚ ਪਹਿਲਾਂ ਵਾਲੀ ਹਿੰਮਤ ਤੇ ਜੋਸ਼ ਨਹੀਂ ਰਿਹਾ ਸੀ ਤੇ ਨਾ ਹੀ ਮੇਰੇ ਕੋਲ ਉਹਨਾਂ ਦੀ ਹਵਸ ਸਹਿਣ ਹੁੰਦੀ ਸੀ। ਸਗੋਂ ਮੇਰੇ ਸਰੀਰ ਵਿੱਚ ਦਰਦ ਹੋਣ ਲੱਗ ਪਈ ਤੇ ਮੈਂ ਕੋਈ ਦਵਾਈ ਲੈ ਕੇ ਹੀ ਮੁੰਡਿਆਂ ਨਾਲ ਆਪਣਾ ਜਿਸਮ ਸਾਂਝਾ ਕਰਦੀ ਸੀ ਤੇ ਪੈਸਿਆਂ ਦੇ ਨਾਲ ਮੇਰੇ ਹਾਲਾਤ ਵੀ ਕਾਫੀ ਠੀਕ ਹੋ ਗਏ ਸੀ। ਮੈਂ ਹਰ ਇੱਕ ਚੀਜ਼ ਆਪਣੇ ਲਈ ਬਣਾ ਲਈ ਸੀ। ਮੇਰੇ ਕੋਲ ਕਿਸੇ ਚੀਜ਼ ਦੀ ਹੁਣ ਕੋਈ ਕਮੀ ਨਹੀਂ ਸੀ। ਮੇਰੇ ਮੁੰਡੇ ਲਈ ਵਧੀਆ ਕੱਪੜੇ, ਵਧੀਆ ਖਾਣ ਪੀਣ ਦੀਆਂ ਚੀਜ਼ਾਂ ਹਮੇ ਹੀ ਹੁੰਦੀਆਂ ਸੀ। ਮੇਰੀ ਮਾਂ ਕਹਿੰਦੀ ਸੀ ਕਿ ਤੂੰ ਤਾਂ ਕਾਫੀ ਪੈਸੇ ਵੀ ਕਮਾ ਲੈਂਦੀ ਹੈ। ਮੈਂ ਕਿਹਾ, ਮੈਂ ਕਾਫੀ ਅਮੀਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਹੀ ਘਰ ਵੜਦੀ ਹਾਂ ਤੇ ਨਕਦੋ ਨਕਦੀ ਪੈਸੇ ਲੈਂਦੀ ਹਾਂ। ਮੇਰੇ ਘਰ ਦੇ ਮੇਰੇ ਤੇ ਸ਼ੱਕ ਨਹੀਂ ਕਰਦੇ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਤਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਮੈਂ ਕੰਮ ਤੋਂ ਹੋਰ ਕੀ ਕਰਦੀ ਹਾਂ।
ਹੋ ਕੇ ਕੁਝ।
ਹੌਲੀ ਹੌਲੀ ਮੈਨੂੰ ਇਹ ਸਭ ਕੁਝ ਦਾ ਭੁੱਸ ਪੈ ਗਿਆ। ਮੈਂ ਆਪਣੇ ਜਿਸਮ ਨਾਲ ਖੇਡਦੀ ਰਹੀ, ਆਪਣੇ ਜਿਸਮ ਨੂੰ ਇੱਕ ਖਿਡੌਣਾ ਸਮਝ ਕੇ ਲੋਕਾਂ ਅੱਗੇ ਪੇਸ਼ ਕਰਦੀ ਰਹੀ ਤੇ ਮੇਰੇ ਇਸ ਜਿਸਮ ਨੇ ਆਪਣਾ ਉਹ ਸੋਹਣਾ ਰੂਪ ਵੀ ਗਵਾ ਲਿਆ ਸੀ, ਜਿਹਦੇ ਤੇ ਕਦੇ ਕੋਈ ਲੋਕ ਮਰਦੇ ਸੀ ਤੇ ਜਿਹਨੂੰ ਅੱਜ ਦੇਖਣਾ ਚੰਗਾ ਵੀ ਨਹੀਂ ਸਮਝਦੇ ਸੀ। ਪੂਰੇ ਦੋ ਸਾਲ ਮੈਂ ਪੇਕਿਆਂ ਘਰ ਰਹੀ ਤੇ ਜੱਗੀ ਵਾਰ-ਵਾਰ ਮੈਨੂੰ ਲੈਣ ਆਉਂਦਾ ਰਿਹਾ। ਮੈਂ ਉਹਦੇ ਨਾਲ ਜਾਣ ਤੋਂ ਮਨ੍ਹਾ ਕਰਦੀ ਰਹੀ। ਤੇ ਫਿਰ ਇੱਕ ਦਿਨ ਜੱਗੀ ਨੇ ਮੇਰੇ ਤੋਂ ਤਲਾਕ ਲੈ ਲਿਆ। ਕਹਿਣ ਲੱਗਾ, ਜੇ ਤੂੰ ਨਹੀਂ ਆਉਣਾ ਤਾਂ ਮੈਨੂੰ ਤਲਾਕ ਦੇ ਦੇ, ਮੈਂ ਕਿਤੇ ਹੋਰ ਵਿਆਹ ਕਰਵਾ ਕੇ ਆਪਣਾ ਘਰ ਵਸਾ ਲਵਾਂ। ਮੈਂ ਜੱਗੀ ਤੋਂ ਤਲਾਕ ਲਿਆ ਤੇ ਆਪਣੇ ਪੇਕੇ ਰਹਿਣ ਲੱਗ ਪਈ। ਜੱਗੀ ਮੁੰਡਾ ਮੰਗਦਾ ਸੀ, ਪਰ ਮੈਂ ਉਹਨੂੰ ਨਹੀਂ ਦਿੱਤਾ। ਮੈਂ ਕਿਹਾ ਕਿ ਮੈਂ ਤਾਂ ਇਹ ਆਪਣੇ ਕੋਲ ਹੀ ਰੱਖਣਾ। ਹੌਲੀ ਹੌਲੀ ਮੈਂ ਬਿਮਾਰ ਰਹਿਣ ਲੱਗ ਪਈ। ਕਦੇ ਕਦੇ ਬੁਖਾਰ ਚੜ੍ਹ ਜਾਣਾ, ਕਦੇ ਪੂਰੇ ਸਰੀਰ ਵਿੱਚ ਦਰਦ ਹੋਣੀ। ਮੇਰਾ ਮੁੰਡਾ ਤਾਂ ਮੇਰੇ ਮਾਂ ਪਿਓ ਹੀ ਪਾਲੀ ਜਾਂਦੇ ਸੀ। ਮੈਂ ਸਿਰਫ ਆਪਣੀ ਮਾਂ ਨੂੰ ਪੈਸੇ ਦਿੰਦੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਦੇਖ ਲੈ, ਤੂੰ ਕੰਮ ਕਰਕੇ ਆਪਣਾ ਕੀ ਹਾਲ ਬਣਾ ਲਿਆ। ਮੇਰਾ ਸਰੀਰ ਵੀ ਝੜਦਾ ਜਾਂਦਾ ਸੀ। ਮੈਂ ਪਹਿਲਾਂ ਨਾਲੋਂ ਵੀ ਬਹੁਤ ਕਮਜ਼ੋਰ ਹੋ ਗਈ ਸੀ। ਹੁਣ ਜਦੋਂ ਵੀ ਮੈਨੂੰ ਕੋਈ ਫੋਨ ਕਰਦਾ ਤਾਂ ਮੈਂ ਮਨ੍ਹਾ ਕਰ ਦਿੰਦੀ ਸੀ, ਕਿਉਂਕਿ ਮੇਰੇ ਵਿੱਚ ਇੰਨੀ ਹੁਣ ਹਿੰਮਤ ਨਹੀਂ ਸੀ ਕਿ ਮੈਂ ਕਿਸੇ ਦੀ ਹਵਸ ਨੂੰ ਬਰਦਾਸ਼ਤ ਕਰਾਂ। ਮੇਰੇ ਵਿੱਚੋਂ ਜਵਾਨੀ ਟਾਈਮ ਤੋਂ ਪਹਿਲਾਂ ਹੀ ਖਤਮ ਹੋ ਚੁੱਕੀ ਸੀ। ਇੱਕ ਦਿਨ ਮੇਰੀ ਸਹੇਲੀ ਘਰੇ ਆਈ, ਕਹਿਣ ਲੱਗੀ ਕਿ ਸੁੱਖੀ, ਤੈਨੂੰ ਕੀ ਹੋ ਗਿਆ? ਤੂੰ ਤਾਂ ਪਹਿਚਾਣ ਹੀ ਨਹੀਂ ਹੁੰਦੀ। ਮੇਰੀਆਂ ਪਤਲੀਆਂ ਬਾਹਾਂ, ਪਤਲੀਆਂ ਲੱਤਾਂ, ਸਰੀਰ ਇੱਕਦਮ ਪੀਲਾ ਪੈ ਗਿਆ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਬਹੁਤ ਬਿਮਾਰ ਹੋ ਗਈ ਆਂ। ਮੈਂ ਉਹਨੂੰ ਦੱਸਿਆ ਕਿ ਹਾਂ, ਮੇਰੇ ਕੋਲੋਂ ਤਾਂ ਹੁਣ ਕੋਈ ਕੰਮ ਵੀ ਨਹੀਂ ਹੁੰਦਾ। ਉਹ ਕਹਿਣ ਲੱਗੀ, ਤੂੰ ਆਪਣੇ ਟੈਸਟ ਕਰਵਾ ਕੇ ਆ, ਜ਼ਰੂਰ ਤੈਨੂੰ ਕੋਈ ਅੰਦਰੂਨੀ ਬਿਮਾਰੀ ਹੋਊਗੀ, ਇਸੇ ਕਰਕੇ ਤੂੰ ਆ, ਨਹੀਂ ਤਾਂ ਤੇਰੀ ਤਾਂ ਸਿਹਤ ਇੰਨੀ ਸੋਹਣੀ ਸੀ।
ਜਿਹੀ ਹੋ ਗਈ।
ਮੈਂ ਉਹਦੀ ਗੱਲ ਮੰਨੀ ਤੇ ਅਗਲੇ ਦਿਨ ਮੈਂ ਹੌਲੀ-ਹੌਲੀ ਬੱਸ ਚੜ੍ਹ ਕੇ ਟੈਸਟ ਕਰਵਾਉਣ ਦੇ ਲਈ ਗਈ। ਜਦੋਂ ਮੈਂ ਆਪਣੇ ਸਾਰੇ ਟੈਸਟ ਕਰਵਾਏ ਤਾਂ ਮੈਨੂੰ ਏਡਜ਼ ਦੀ ਬਿਮਾਰੀ ਹੋ ਗਈ ਸੀ, ਜਿਹਦੇ ਕਰਕੇ ਮੈਂ ਇੰਨੀ ਜ਼ਿਆਦਾ ਕਮਜ਼ੋਰ ਤੇ ਤੀਲੇ ਵਰਗੀ ਪਤਲੀ ਹੋ ਗਈ ਸੀ। ਜਦੋਂ ਮੈਂ ਟੈਸਟ ਕਰਵਾਏ ਤਾਂ ਮੇਰੇ ਹੋਸ਼ ਜਿਹੇ ਉੱਡ ਗਏ ਸੀ। ਮੈਨੂੰ ਆਪਣਾ ਬੱਚਾ ਦਿਸਦਾ ਸੀ। ਮੈਂ ਪੈਸੇ ਦੇ ਲਾਲਚ ਵਿੱਚ ਕੀ ਕਰ ਬੈਠੀ ਸੀ ਤੇ ਆਪਣੇ ਸੋਹਣੇ ਹੁਸਨ ਕਰਕੇ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠੀ ਸੀ। ਹੁਣ ਮੈਂ ਮੰਜੇ ਤੇ ਪਈ ਹਾਂ, ਪਤਾ ਨਹੀਂ ਕਦੋਂ ਰੱਬ ਵੱਲੋਂ ਬੁਲਾਵਾ ਆ ਜਾਵੇ ਤੇ ਮੈਂ ਕਦੋਂ ਇਸ ਦੁਨੀਆ ਤੋਂ ਤੁਰ ਜਾਵਾਂ। ਮੇਰੀ ਤਾਂ ਜਵਾਨੀ ਬਸ ਏਦਾਂ ਇਸ ਗੰਦੇ ਭੁੱਸਾਂ ਦੇ ਗਵਾ ਦਿੱਤੀ ਸੀ। ਮੈਂ ਤਾਂ ਇਸ ਗੱਲ ਤੇ ਪਛਤਾਉਣੀ ਆ ਕਿ ਮੈਂ ਕਿਉਂ ਉਹ ਸਭ ਕੁਝ ਕੀਤਾ ਜੋ ਜੋ ਮੈਨੂੰ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਮੈਂ ਆਪਣੇ ਘਰ ਵਾਲੇ ਦੀ ਗੱਲ ਨਹੀਂ ਮੰਨੀ ਤੇ ਪੇਕਿਆਂ ਘਰ ਹੀ ਬੈਠੀ ਰਹੀ। ਸਹਿਜ ਦੇ ਨਾਲ ਪੈਸਿਆਂ ਦਾ ਲਾਲਚ ਕਰਕੇ ਮੈਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਲਿਆ ਸੀ।
ਜੋ ਮੈਂ ਪਹਿਲਾਂ ਹੁੰਦੀ ਤਾਂ ਹੁਣ ਮੈਨੂੰ ਕੋਈ ਪਹਿਚਾਣਦਾ ਨਹੀਂ ਸੀ। ਸਾਂਵਲਾ ਰੰਗ ਤੇ ਪਤਲੀਆਂ ਬਾਹਾਂ, ਹੌਲੀ-ਹੌਲੀ ਤੁਰਨਾ ਵੀ ਮਸਾਂ ਹੀ, ਕਦੀ ਕਿਤੇ ਬੈਠ ਜਾਣਾ ਤੇ ਕਦੀ ਕਿਤੇ ਪੈ ਜਾਣਾ। ਮੇਰਾ ਤਾਂ ਇਹੀ ਹਾਲ ਹੋਇਆ ਪਿਆ ਸੀ। ਮੇਰਾ ਬੱਚਾ ਜੋ ਤੁਰਨ ਫਿਰਨ ਲੱਗ ਗਿਆ ਤੇ ਹੁਣ ਉਹ ਕਹਿੰਦਾ ਸੀ ਕਿ ਮੰਮੀ, ਮੈਂ ਤੁਹਾਨੂੰ ਵੱਡਾ ਹੋ ਕੇ ਦਵਾਈ ਜ਼ਰੂਰ ਦਵਾਊਂਗਾ, ਤੁਸੀਂ ਜਲਦੀ ਠੀਕ ਹੋ ਜਾਓਗੇ। ਜਦੋਂ ਉਹਦੇ ਮੂੰਹੋਂ ਮੈਂ ਇਹੋ ਜਿਹੀਆਂ ਗੱਲਾਂ ਸੁਣਦੀ ਤਾਂ ਮੇਰਾ ਰੋਣਾ ਹੋਰ ਵੀ ਨਿਕਲ ਜਾਂਦਾ। ਮੈਂ ਕਿਹੋ ਜਿਹੀ ਗਲਤੀ ਕੀਤੀ ਤੇ ਆਪਣੇ ਬੱਚੇ ਤੋਂ ਵੀ ਪਤਾ ਨਹੀਂ ਕਦੋਂ ਮੈਂ ਦੂਰ ਹੋ ਜਾਣਾ, ਉਹਨੂੰ ਵੀ ਸਾਰੀ ਉਮਰ ਮਾਂ ਨਹੀਂ ਮਿਲਣੀ। ਮੇਰਾ ਰੋ ਰੋ ਕੇ ਬੁਰਾ ਹਾਲ ਹੁੰਦਾ ਕਿ ਮੈਂ ਕੀ ਕਰ ਬੈਠੀ, ਕਿਉਂ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ, ਕਿਉਂ ਮੈਂ ਆਪਣੇ ਹੱਥੀਂ ਆਪਣਾ ਸਿਰ ਮੁੰਨ ਲਿਆ। ਇਹ ਬਿਮਾਰੀ ਮੈਨੂੰ ਹੁਣ ਕਦੀ ਵੀ ਹਟਣ ਵਾਲੀ ਨਹੀਂ। ਬੇਸ਼ੱਕ ਮੈਂ ਜਿੰਨੀ ਮਰਜ਼ੀ ਦਵਾਈ ਖਾ ਲੈਂਦੀ, ਫਿਰ ਵੀ ਮੇਰੇ ਵਿੱਚ ਪਹਿਲਾਂ ਵਰਗੀ ਹਿੰਮਤ ਨਹੀਂ ਰਹੀ ਤੇ ਮੈਂ ਅੱਜ ਵੀ ਆਪਣੇ ਪੇਕਿਆਂ ਦੇ ਘਰ ਬੈਠੀ ਹਾਂ ਤੇ ਆਪਣੇ ਆਪ ਨੂੰ ਕੋਸਦੀ ਹਾਂ, ਕਿਉਂ ਮੈਂ ਆਪਣੇ ਘਰ ਵਾਲੇ ਜੱਗੀ ਦੀ ਗੱਲ ਨਾ ਮੰਨ ਕੇ ਆਪਣੇ ਗਲ ਵਿੱਚ ਮੁਸੀਬਤ ਪਾ ਲਈ ਤੇ ਹੁਣ ਮੇਰਾ ਕੁਝ ਵੀ ਨਹੀਂ ਹੋ ਸਕਦਾ, ਨਾ ਹੀ ਜੱਗੀ ਹੁਣ ਮੈਨੂੰ ਕਦੇ ਮੇਰਾ ਬਣ ਸਕਦਾ ਤੇ ਕਿਉਂਕਿ ਉਹਨੂੰ ਤਾਂ ਬਹੁਤ ਪਹਿਲਾਂ ਹੀ ਮੈਂ ਤਲਾਕ ਦੇ ਦਿੱਤਾ ਸੀ। ਸ਼ਾਇਦ ਮੇਰੀ ਕਿਸਮਤ ਵਿੱਚ ਵੀ ਇਹੀ ਸਭ ਕੁਝ ਲਿਖਿਆ ਸੀ ਤੇ ਅੱਜ ਮੈਂ ਆਪਣੇ ਕੀਤੇ ਹੋਏ ਕਰਮਾਂ ਦੀ ਸਜ਼ਾ ਭੋਗ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।